ਨਮਸਕਾਰ ਜੀ, welcome Samana Today news. ਅੱਜ ਡੈਮੋਕਰੇਟਿਵ ਮਨਰੇਗਾ ਫਰੰਟ ਵੱਲੋਂ ਭਾਰੀ ਸੰਖਿਆ ਵਿੱਚ ਔਰਤਾਂ ਵੱਲੋਂ ਬੀਡੀਪੀਓ ਦਫ਼ਤਰ ਅੱਗੇ ਧਰਨਾ ਲਗਾ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਮਨਰੇਗਾ ਫਰੰਟ ਦੇ ਆਗੂ ਰਾਜਕੁਮਾਰ ਅਤੇ ਜਗੀਰ ਕੌਰ ਨੇ ਦੱਸਿਆ, ਅਠਾਰਾਂ ਸਾਲ ਹੋ ਗਏ ਮਨਰੇਗਾ ਕਾਨੂੰਨ ਨੂੰ ਬਣੇ, ਪਰ ਲਾਗੂ ਨਹੀਂ ਕੀਤਾ ਜਾ ਰਿਹਾ। ਮਨਰੇਗਾ ਕਾਨੂੰਨ ਨੂੰ ਲਾਗੂ ਕੀਤਾ ਜਾਵੇ। ਸੌ ਦਿਨ ਦੀ ਦਿਹਾੜੀ ਨਾਲ ਇੱਕ ਚੁੱਲ੍ਹਾ ਨਹੀਂ ਚੱਲਦਾ, ਪਰ ਮਨਰੇਗਾ ਦੀ ਦਿਹਾੜੀ ਤਿੰਨ ਸੌ ਬਾਈ ਰੁਪਏ ਹੈ। ਸੌ ਦਿਨ ਦੀ ਦਿਹਾੜੀ ਵੀ ਨਹੀਂ ਲੱਗਦੀ। ਕੇਂਦਰ ਸਰਕਾਰ ਵੱਲੋਂ ਬੇਰੁਜ਼ਗਾਰਾਂ ਨੂੰ ਭੱਤਾ ਦਿੱਤਾ ਜਾਂਦਾ ਹੈ, ਪਰ ਉਹ ਵੀ ਸਾਡੇ ਤੱਕ ਨਹੀਂ ਪਹੁੰਚਦਾ। ਪਿੰਡਾਂ ਵਿੱਚ ਮਨਰੇਗਾ ਮਜ਼ਦੂਰਾਂ ਨਾਲ ਧੋਖਾ ਕੀਤਾ ਜਾ ਰਿਹਾ ਹੈ। ਆਪਣੇ ਚਹੇਤੇ ਨੂੰ ਪੰਚਾਇਤ ਸੈਕਟਰੀ ਵੱਲੋਂ ਕੰਮ ਤੇ ਲਗਾਇਆ ਜਾਂਦਾ ਹੈ। ਕਈ ਮਜ਼ਦੂਰਾਂ ਦੀ ਹਾਜ਼ਰੀ ਜਾਲੀ ਲਗਾ ਕੇ ਪੈਸੇ ਖਾਏ ਜਾ ਰਹੇ ਹਨ। ਜਦੋਂ ਇਸ ਬਾਰੇ ਬੀਡੀਪੀਓ ਸੁਖਵਿੰਦਰ ਸਿੰਘ ਟਿਵਾਣਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ, ਜਲਦੀ ਪਿੰਡ ਵਿੱਚ ਮਨਰੇਗਾ ਮਜ਼ਦੂਰਾਂ ਨੂੰ ਕੰਮ ਤੇ ਕੰਮ ਮਿਲੇਗਾ। ਪੰਚਾਇਤ ਚੋਣਾਂ ਨਾਲ ਮਨਰੇਗਾ ਮਜ਼ਦੂਰਾਂ ਤੇ ਕੋਈ ਆਫਤ ਲਾਗੂ ਨਹੀਂ ਹੁੰਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਂ ਰਾਜ ਕੁਮਾਰ ਜੀ। ਜਿਹੜਾ ਇਹ ਧਰਨਾ ਪ੍ਰਦਰਸ਼ਨ ਆ, ਇਹ ਪਹਿਲਾਂ ਵੀ ਅਸੀਂ ਬਹੁਤ ਵਾਰ ਕਰਿਆ, ਪਰ ਉਹਦਾ ਕਾਰਨ ਇਹ ਹੈ ਕਿ ਜਿਹੜਾ ਕਿ ਅਠਾਰਾਂ ਸਾਲ ਹੋ ਗਏ ਕਾਨੂੰਨ ਬਣੇ ਨੂੰ ਮਨਰੇਗਾ ਦਾ, ਹੁਣ ਗਰਾਊਂਡ ਲੈਵਲ ਤੇ ਇਹਨੂੰ ਲਾਗੂ ਕਰਨਾ ਕੋਈ ਨਹੀਂ ਯਕੀਨੀ ਬਣਾ ਰਿਹਾ, ਚਾਹੇ ਉਹ ਬੀਡੀਓ ਪ੍ਰਸ਼ਾਸਨ ਹੋ ਗਿਆ, ਏਡੀਸੀ ਦਫ਼ਤਰ ਹੋ ਗਿਆ, ਜੇਡੀਸੀ ਦਫ਼ਤਰ ਹੋ ਗਿਆ, ਕਿਉਂਕਿ ਇਹ ਪਿੱਛੇ ਤੋਂ ਲੈ ਕੇ ਜਿਹੜਾ ਕਿ ਕਾਨੂੰਨ ਆ ਜਿਹੜਾ ਇਹਨੂੰ ਕੋਈ ਨਹੀਂ ਲਾਗੂ ਕੀਤਾ ਇਹਨੇ ਕਿਸੇ ਨੇ ਵੀ ਅਧਿਕਾਰੀ ਨੇ। ਉਹਦਾ ਕਾਰਨ ਆ ਕਿ ਮਨਰੇਗਾ ਮਜ਼ਦੂਰਾਂ ਦੀ ਜਿਹੜੀ ਮੰਗ ਆ ਕਿ ਉਹ ਇਹ ਆ ਕਿ ਇਹਨੂੰ ਲਾਗੂ ਕੀਤਾ ਜਾਵੇ, ਜਿਹੜੀ ਰਾਹਤ ਆ ਉਹ ਰਾਹਤ ਮਿਲ ਸਕਦੀ ਹੈ ਇਸ ਨਾਲ ਪੰਜਾਬ ਨੂੰ ਪੂਰੇ ਨੂੰ, ਕਿਉਂਕਿ ਪੰਜਾਬ ਆ ਜਿਹੜਾ ਸਾਡਾ ਪਹਿਲਾਂ ਹੀ ਉਹ ਝੰਜੋੜਿਆ ਹੋਇਆ ਤੇ ਕੰਮ ਕੋਈ ਨਹੀਂ ਹੈਗਾ, ਰੁਜ਼ਗਾਰ ਕੋਈ ਨਹੀਂ ਹੈਗਾ। ਬੱਚੇ ਨੇ ਜਿਹੜੇ ਸਾਡੇ ਉਹ ਬਾਹਰ ਬਾਹਰ ਨੂੰ ਜਾ ਰਹੇ ਨੇ, ਉਹਦਾ ਸਭ ਤੋਂ ਵੱਡਾ ਕਾਰਨ ਆ ਰੁਜ਼ਗਾਰ। ਜੇਕਰ ਇਹ ਰੁਜ਼ਗਾਰ ਇੱਕ ਮਨਰੇਗਾ ਸਕੀਮ ਬਣਾਈ ਆ ਰਾਹਤ ਦੇਣ ਵਾਸਤੇ ਵੀ ਜੇ ਮਨਰੇਗਾ ਕਾਨੂੰਨ ਲਾਗੂ ਹੋ ਜਾਵੇ ਤਾਂ ਸੌ ਦਿਨ ਦੀ ਗਰੰਟੀ ਦਿੱਤੀ ਹੈ ਸਰਕਾਰ ਨੇ। ਇਹਨੂੰ ਸੌ ਦਿਨ ਦੇ ਨਾਲ ਕਿ ਇੱਕ ਚੁੱਲ੍ਹਾ ਚੁੱਲ੍ਹਾ ਚੱਲਦਾ ਕਿ ਅਸੀਂ ਕਹੀਏ ਕਿ ਉਦੋਂ ਬਾਹਰ ਦੀਆਂ ਕੋਈ ਸਹੂਲਤਾਂ ਲੈ ਲੂਗਾ, ਕੋਈ ਕਾ ਕੋਠੀ ਪਾ ਲੂ ਇਹਦੇ ਨਾਲ, ਜਾਂ ਕੋਈ ਬੱਚਿਆਂ ਨੂੰ ਵੱਡੀਆਂ ਡਿਗਰੀਆਂ ਕਰਵਾ ਲੂਗਾ, ਉਹ ਨਹੀਂ। ਸਿਰਫ ਇੱਕ ਚੁੱਲ੍ਹਾ ਚੱਲਦਾ ਸੌ ਦਿਨ ਨਾਲ, ਤਿੰਨ ਸੌ ਬਾਈ ਰੁਪਏ ਦਿਹਾੜੀ ਹੈ ਤੇ ਉਹ ਸੌ ਦਿਨ ਮਿਲਣੀ ਆ, ਬਾਕੀ ਦੋ ਸੌ ਦਿਨ ਤਾਂ ਫਿਰ ਵਿਹਲਾ ਬੰਦਾ। ਅਸੀਂ ਤਾਂ ਸਾਡੀ ਮੰਗ ਇਹ ਆ ਕਿ ਇੱਕ ਤਾਂ ਇਹ ਜਿਹੜਾ ਰੁਜ਼ਗਾਰ ਆ ਇਹਨੂੰ ਵਧਾ ਕੇ ਦੋ ਸੌ ਦਿਨ ਕੀਤਾ ਜਾਵੇ, ਜਿਹੜਾ ਕਿ ਸੌ ਦਿਨ ਬਣਿਆ ਪਹਿਲਾਂ ਤਾਂ ਇਹਨੂੰ ਇਹ ਲਾਗੂ ਕੀਤਾ ਜਾਵੇ। ਜਿਹੜਾ ਅਧਿਕਾਰੀ ਇਹ ਸੌ ਦਿਨ ਕੰਮ ਦੇਣ ਦੇ ਵਿੱਚ ਨਾਕਾਮਯਾਬ ਹੋ ਰਿਹਾ, ਜਿਹਦੀ ਡਿਊਟੀ ਲਾਈ ਹੈ ਸੌ ਦਿਨ ਕੰਮ ਦੇਣ ਦੀ, ਉਹਦੇ ਤੇ ਬਣਦੀ ਕਾਰਵਾਈ, ਉਹਦੀ ਪੂਰੀ ਫਾਈਲ ਚੈੱਕ ਕਰਨੀ ਚਾਹੀਦੀ ਹੈ ਵੀ ਤੇ ਕਿਉਂ ਨਹੀਂ ਦੇ ਪਾਇਆ ਤੂੰ, ਕਿੱਥੇ ਕਮੀ ਆਈ ਆ, ਉੱਥੋਂ ਪਤਾ ਲੱਗੂਗਾ। ਇਹ ਇਸ ਗੱਲ ਕਰਕੇ ਮੰਗ ਆ ਸਾਡੀ ਕਿ ਜਿਹੜਾ ਮਨਰੇਗਾ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ। ਤੇ ਬਹੁਤ ਪਿੰਡ ਸਾਰੇ ਇਹ ਨੇ ਕਿ ਡਿਮਾਂਡਸ ਕਰਦੇ ਨੇ, ਮਨਰੇਗਾ ਕਾਨੂੰਨ ਬਣਿਆ ਹੋਇਆ ਇੱਕ ਵੀ ਅਸੀਂ ਨੇ ਪੰਦਰਾਂ ਦਿਨ ਪਹਿਲਾਂ ਡਿਮਾਂਡ ਕਰਨੀ ਹੈ, ਉਹ ਡਿਮਾਂਡ ਕਰਨਾ ਸਾਡੇ ਕਾਨੂੰਨ 'ਚ ਲਿਖਿਆ ਹੋਇਆ, ਉਹਦੇ ਮੁਤਾਬਕ ਜੇਕਰ ਵਰਕਰ ਕਾਨੂੰਨ ਮੁਤਾਬਕ ਡਿਮਾਂਡ ਕਰਦੇ ਨੇ, ਐਪਲੀਕੇਸ਼ਨ ਦੇ ਕੇ ਜਾਂਦੇ ਨੇ ਪੰਦਰਾਂ ਦਿਨ ਵਾਸਤੇ, ਤਾਂ ਇਹ ਉਹਨਾਂ ਨੂੰ ਕੰਮ ਦੇਣ ਦੀ ਬਜਾਏ ਉਹਨਾਂ ਦੇ ਨਾਲ ਬਹਿਸਬਾਜ਼ੀ ਕਰਦੇ ਨੇ ਕਿ ਤੁਸੀਂ ਅਰਜ਼ੀ ਦਿੱਤੀ ਆ, ਤੁਹਾਡੇ ਤੇ ਪਰਚਾ ਕਰਵਾ ਦਾਂਗੇ, ਤੁਸੀਂ ਅਰਜ਼ੀ ਦਿੱਤੀ ਆ, ਤੁਹਾਨੂੰ ਤਾਂ ਅਸੀਂ ਹੁਣ ਕੰਮੇ ਨਹੀਂ ਦੇਣਾ, ਤੁਹਾਡੇ ਤਾਂ ਪ੍ਰੋਜੈਕਟ ਹੀ ਖਤਮ ਕਰ ਦਾਂਗੇ।
ਇਹ ਜਦ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡੀਆਂ ਮੰਗਾਂ ਮਨਜ਼ੂਰ ਨਹੀਂ ਕਰਦੇ, ਕਾਨੂੰਨ ਨੂੰ ਲਾਗੂ ਨਹੀਂ ਕਰਦੇ।
ਰਣਵੀਰ ਕੌਰ ਹੈ, ਪਿੰਡ ਬਾਦਸ਼ਾਹਪੁਰ ਕਾਲੀਗੀ ਤੋਂ ਜੀ।
ਹਾਂ, ਕੀ ਮੰਗਾਂ ਹੈ ਤੁਹਾਡੇ ਤੁਹਾਡੇ
ਕੀ ਮੰਗ? ਇਹ ਸਾਡੀ ਮੰਗ ਹੈ ਜੀ, ਕਾਨੂੰਨ ਮੁਤਾਬਕ ਸਾਨੂੰ ਕੰਮ ਮਿਲਣਾ ਚਾਹੀਦਾ। ਅਸੀਂ ਡਿਮਾਂਡ ਦਿੰਦੇ ਹਾਂ ਜੀ ਕੰਮ ਦੇ, ਸਾਡੇ ਸੁਣਵਾਈ ਨਹੀਂ ਹੋ ਰਹੀ ਹੈਗੀ, ਕੰਮ ਨਹੀਂ ਦਿੱਤਾ ਜਾ ਰਿਹਾ ਸਾਨੂੰ ਪੂਰਾ ਪ੍ਰੋਪਰ ਜੀ। ਬਾਕੀ ਜਦੋਂ ਵੀ ਕਿਸੇ ਪਿੰਡ ਦਾ ਕੰਮ ਮਿਲਦਾ ਸੀ ਨਾ, ਸਾਨੂੰ ਨਿਯੁਕਤੀ ਪੱਤਰ ਦਿੱਤਾ ਜਾਂਦਾ ਜੀ। ਸਾਡੇ ਤੇ ਉੱਪਰੋਂ ਪ੍ਰੈਸ਼ਰ ਪੈਂਦੇ ਨੇ ਵੀ ਸ- ਇਹਨਾਂ ਨੂੰ ਵੀ ਡਿਮਾਂਡ ਵਾਲਿਆਂ ਨੂੰ ਕੰਮ ਨਾ ਦਿੱਤਾ ਜਾਵੇ ਜੀ। ਹਾਂਜੀ, ਬਾਕੀ ਮੇਟ ਹੈ, ਮੇਟ ਸਾਡੇ ਇਹਨਾਂ ਦੇ ਮੈਂ ਆਪਦੇ ਚਾਹਤੇ ਰੱਖੇ ਜਾਂਦੇ ਨੇ, ਕਿਉਂਕਿ ਮੇਟਾ ਮੇਟ ਕਦੇ ਕਿਸੇ ਦਾ ਆਪਦੇ ਆਪਦੇ ਚਾਹਤਿਆਂ ਨੇ ਨਾ ਪਾਉਂਦਾ, ਦੂਜਿਆਂ ਦੇ ਨਹੀਂ ਪਾਉਂਦਾ ਜੀ। ਸਾਡੀ ਇਹੀ ਮੰਗ ਹੈ ਜੀ, ਸਾਨੂੰ ਕਾਨੂੰਨ ਲਾਗੂ ਕੀਤਾ ਜਾਵੇ, ਸਾਡੀ ਆਨਲਾਈਨ ਅਰਜ਼ੀ ਤੁਰੰਤ ਆਨਲਾਈਨ ਹੋਵੇ ਜੀ ਅਰਜ਼ੀ। ਧੰਨਵਾਦ।
ਜੀ, ਸਾਡੇ ਵੱਲੋਂ ਨਾ ਹੁਣ ਮੈਕਸੀਮਮ ਜਿਹੜੇ ਹੈਗੇ ਆ ਪਿੰਡਾਂ ਦੇ ਵਿੱਚ ਜਿਹੜੇ ਐਸਟੀਮੇਟ ਲਵਾ ਕੇ ਵਰਕ ਤਕਰੀਬਨ ਅਪਰੂਵ ਕਰਾ ਲਏ ਨੇ। ਅਸੀਂ ਹੁਣ ਜਿਹੜੇ ਹੈਗੇ ਆ ਆਉਣ ਵਾਲੇ ਜਿਹੜੇ ਅੱਜ ਅੱਜ ਵੀ ਕਾਫੀ ਮਸਟਰੋਲ ਕੱਢੇ ਆ, ਆਉਣ ਵਾਲੇ ਵੀਕ ਦੇ ਵਿੱਚ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਿਹਦੇ 'ਤੇ ਕੰਮ ਚੱਲਣੇ ਵਾਲਾ ਸਾਰੇ ਪਿੰਡਾਂ ਦੇ ਵਿੱਚ ਸ਼ੁਰੂ ਕਰਵਾ ਦਾਂਗੇ, ਕਿਉਂਕਿ ਪਹਿਲਾਂ ਅੱਜ ਤੋਂ ਪਹਿਲਾਂ ਜਿਹੜੇ ਹੈਗਾ ਚੋਣ ਜਾਬਤਾ ਲੱਗਿਆ ਹੋਇਆ ਸੀਗਾ, ਉਹਦੇ ਕਰਕੇ ਥੋੜ੍ਹੀ ਡਿਲੇ ਹੋਈ ਹੋਈ ਆ। ਅਦਰਵਾਈਜ਼ ਕੋਈ ਡਿਲੇ ਨਹੀਂ ਹੁੰਦੀ ਹੈਗੀ, ਟਾਈਮ ਸਿਰੇ ਕੰਮ ਮਿਲ ਜਾਂਦਾ ਜੀ।
ਨਹੀਂ, ਹੁਣ ਪੰਚਾਇਤੀ ਚੋਣਾਂ ਆ ਜਾਣਗੀਆਂ, ਫਿਰ ਉਸ ਚੋਣ ਜਾਬਤਾ
ਨਹੀਂ ਨਹੀਂ ਉਹਦੇ 'ਚ ਕੋਈ ਪੰਚਾਇਤੀ ਚੋਣਾਂ ਦੇ ਵਿੱਚ ਮਨਰੇਗਾ ਲਈ ਕੋਈ ਚੋਣ ਜਾਬਤਾ ਨਹੀਂ ਹੁੰਦਾ ਹੈਗਾ। ਜੇ ਕੋਈ ਕੰਮ ਅਪਰੂਵ ਹੋਇਆ ਵਾ ਤਾਂ ਉਹ ਚਲਾ ਸਕਦੇ ਆ।
ਇਹਨਾਂ ਦੀ ਇੱਕ ਮੰਗ ਹੈ, ਜਿਹੜੇ ਕੰਮ ਨਹੀਂ ਮਿਲਦੇ।
ਕੋਈ ਗੱਲ ਨਹੀਂ, ਉਹਨਾਂ ਨੂੰ ਜੇ ਉਹਨਾਂ ਦੀ ਕੋਈ ਹੋਊਗੀ ਤਾਂ ਜ਼ਰੂਰ ਅਸੀਂ ਕੇਸ ਫਾਰਵਰਡ ਕਰਾਂਗੇ, ਅਦਰਵਾਈਜ਼ ਤਾਂ ਅਸੀਂ ਉਹਨਾਂ ਨੂੰ ਹੰਡਰਡ ਡੇਜ਼ ਦਾ ਕੰਮ ਹੀ ਦੇ ਦਾਂਗੇ।
ਠੀਕ ਹੈ ਸਰ।